ਗੁਰੂ ਨਗਰੀ ਵਿੱਚ ਸਫਾਈ ਵਿਵਸਥਾ ਤੇ ਸੀਵਰੇਜ ਪ੍ਰਣਾਲੀ ਬੁਰੀ ਤਰ੍ਹਾਂ ਠੱਪ ਹੈ, ਜਿਸ ਨਾਲ ਕੂੜੇ ਦੇ ਢੇਰ ਲੱਗੇ ਨੇ ਅਤੇ ਸੀਵਰੇਜ ਦਾ ਪਾਣੀ ਸੜਕਾਂ ਤੇ ਖੜਾ ਹੈ। ਘਾਹ ਮੰਡੀ ਚੌਂਕ ਤੋਂ ਰਾਮਬਾਗ ਵੱਲ ਜਾਂਦੇ ਰਸਤੇ ਵਿੱਚ ਸੀਵਰੇਜ ਬਲਾਕ ਹੋਣ ਕਾਰਨ ਗੰਦਾ ਪਾਣੀ ਦੁਕਾਨਾਂ ਦੇ ਅੱਗੇ ਖੜਾ ਹੈ ਅਤੇ ਕੂੜੇ ਦੇ ਢੇਰ ਲੱਗੇ ਹੋਏ ਹਨ। ਦੁਕਾਨਦਾਰ ਅਤੇ ਉਹਨਾਂ ਦੇ ਗ੍ਰਾਹਕ ਪਰੇਸ਼ਾਨ ਨੇ। ਉਹਨਾਂ ਆਖਿਆ ਕਿ ਪ੍ਰਸ਼ਾਸਨ ਅਤੇ ਨਗਰ ਨਿਗਮ ਵੱਲੋਂ ਅੰਮ੍ਰਿਤਸਰ ਨੂੰ ਸਮਾਰਟ ਸਿਟੀ ਆਖਿਆ ਜਾਂਦਾ ਹੈ, ਪਰ ਸ਼ਹਿਰ ਦੇ ਹਾਲਾਤ ਸਫਾਈ ਪੱਖੋਂ ਬਦ ਤੋਂ ਬਦਤਰ ਨੇ। ਉਹਨਾਂ ਮੰਗ ਕੀਤੀ ਕਿ ਨਗਰ ਨਿਗਮ ਸਫਾਈ ਵੱਲ ਧਿਆਨ ਦੇਵੇ ਤਾਂ ਜੋ ਅੰਮ੍ਰਿਤਸਰ ਨੂੰ ਵਾਕਈ ਸਮਾਰਟ ਸਿਟੀ ਆਖਿਆ ਜਾ ਸਕੇ।
ਇਹ ਰਾਮਬਾਗ ਦਾ ਏਰੀਆ ਤੇ ਇੱਥੇ ਨਾ ਕੂੜਾ ਬੜੇ ਦਿਨਾਂ ਤੋਂ ਹੈਗਾ ਜੀ, ਜਿਹਦੇ ਕਰਕੇ ਬੜੀ ਮੁਸ਼ਕਲ ਆ ਰਹੀ ਹੈ। ਗਾਹਕਾਂ ਨੂੰ ਸਕੂਟਰ ਖੜ੍ਹਾਉਣ 'ਚ ਮੁਸ਼ਕਲ ਆ ਰਹੀ ਹੈ ਜੀ, ਤੇ ਮੱਛਰ ਮੁੱਛਰ ਵਾਹਵਾ ਹੀ ਹੈਗੇ ਆ, ਬੜੀ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈਂਦਾ। ਆ ਰਿਹਾ, ਬਿਲਕੁਲ ਆ ਰਿਹਾ ਤੇ ਹਰ ਵੇਲੇ ਵਗਦਾ ਰਹਿੰਦਾ ਜੀ, ਬੜੀ ਮੁਸ਼ਕਲ ਆ ਰਹੀ ਹੈ। ਸਾਫ਼ ਹੋਣਾ ਚਾਹੀਦਾ ਬਸ, ਅਸੀਂ ਤਾਂ ਇਹੀ ਚਾਹੁੰਦੇ ਹਾਂ, ਹਰ ਪਾਸੇ ਸਾਫ਼ ਹੋਣਾ ਚਾਹੀਦਾ। ਮੁਸ਼ਕਲ ਹੁੰਦੀ ਹੈ ਜੀ, ਸਕੂਟਰ ਲਾਉਣ ਤੇ ਗਾਹਕ ਗਾਂਹ ਚੱਲ ਜਾਂਦਾ ਵਾ, ਦਿੱਕਤ ਆ ਰਹੀ ਸਾਰੇ ਦੁਕਾਨਦਾਰਾਂ ਨੂੰ, ਇਹਨੂੰ ਦੂਰ ਕੀਤਾ ਜਾਏ ਬਸ।
ਭਾਈ, ਇਹ ਰਾਮਬਾਗ ਹੈਗਾ ਜੇ ਤੇ 2-3 ਮਹੀਨੇ ਹੋ ਗਏ ਜੇ, ਸੀਵਰੇਜ ਦੀ ਬਲੋਕੇਜ ਇੰਨੀ ਹੈਗੀ ਆ ਤੇ ਕੂੜਾ ਵੀ ਕੋਈ ਚੁੱਕਦਾ ਨਹੀਂ ਪਿਆ ਤੇ ਕਸਟਮਰ ਸਾਡੇ ਸਾਰਿਆਂ ਦੇ ਕਿੰਨੇ ਖਰਾਬ ਹੋਣ ਡਏ ਆ। ਉਧਰ ਦੇਖੋ, ਸਾਰੀ ਉਹ ਚੌਂਕ ਤੋਂ ਲਾਈਨ ਦੀ ਲਾਈਨ ਤੁਰੀ ਆ ਰਹੀ ਪਾਣੀ ਦੀ। 2 ਮਹੀਨੇ ਹੋ ਗਏ ਜੇ ਘੱਟੋ ਘੱਟ ਤੇ ਤਿੰਨ ਚਾਰ ਵਾਰੀ ਕੰਪਲੇਂਟ ਕਰ ਚੁੱਕੇ ਆ ਤੇ ਕੋਈ ਸੁਣਵਾਈ ਨਹੀਂ ਹੈਗੀ। ਦੇਖੋ ਜੀ, ਮਸਲਾ ਹੱਲ ਹੋਣਾ ਚਾਹੀਦਾ ਬਸ, ਹੋਰ ਕੀ ਆ, ਸਾਡਾ ਕਸਟਮਰ ਨਾ ਖਰਾਬ ਹੋਵੇ।
ਸਰ, ਇਹ ਰਾਮਬਾਗ ਏਰੀਆ ਹੈਗਾ ਜੀ, ਦੁਕਾਨਦਾਰਾਂ ਦਾ ਏਰੀਆ। ਫੈਸਟੀਵਲ ਦੇ ਦਿਨ ਹੈਗੇ ਆ ਤੇ ਸਾਰਿਆਂ ਨੂੰ ਇਹੀ ਆਸ ਹੁੰਦੀ ਆ ਕਿ ਇਹੀ 6-7 ਦਿਨ ਹੈਗੇ ਆ ਕੰਮ ਕਰਨ ਦੇ, ਤੇ ਬਾਹਰ ਵੇਖੋ ਹਰ ਪਾਸੇ ਕੂੜਾ, ਨਾਲੀ ਚੱਲਣ ਡਈ ਆ, ਕੋਈ ਬੋ ਆਣ ਡਈ ਆ, ਮੱਛਰ ਹਰ ਪਾਸੇ, ਗਾਹਕ ਨੂੰ ਇੰਨਾ ਇਫੈਕਟ ਹੋਣ ਡਿਆ, ਸਾਰੀ ਦੁਕਾਨਦਾਰੀ ਖਰਾਬ ਹੋਈ ਪਈ ਹੈ। ਡਿਮਾਂਡ ਇਹੀ ਹੈ, ਪੰਜ ਛੇ ਵਾਰੀ ਰਿਕੁਐਸਟ ਕਰ ਚੁੱਕੇ ਆ, ਹਰ ਵਾਰੀ ਸਾਰੇ ਦੁਕਾਨਦਾਰ ਇਕੱਠੇ ਹੋ ਕੇ ਵੀ ਉਹ ਆਏ ਆ, ਸਾਨੂੰ ਇਹੀ ਕਹਿੰਦੇ ਕਿ ਆ ਕੇ ਠੀਕ ਕਰ ਦੇਣਗੇ, ਪਰ ਕੋਈ ਸੁਣਵਾਈ ਨਹੀਂ ਹੈਗੀ। ਉਹੀ ਪਾਣੀ ਉੱਦਾਂ ਦਾ ਹੀ ਉਹੀ, ਨਾ ਕੋਈ ਕੂੜਾ ਚੁੱਕਣ ਵਾਲੀ ਗੱਡੀ ਆਣ ਡਈ, ਨਾ ਕੁਛ। ਆ ਕੇ ਮਹੀਨਾ ਆ ਕੇ ਬਾਅਦ ਹਫਤਾ ਲੈ ਜਾਂਦੇ ਆਪਣਾ ਜਿਹੜਾ ਉਹਨਾਂ ਨੇ ਆਪਣਾ ਲੈਣਾ ਹੁੰਦਾ ਥੋੜ੍ਹਾ ਬਹੁਤਾ, ਜਾਂ ਆ ਕੇ ਅੱਜ ਇਹ ਫੈਸਟੀਵਲ ਹੈਗਾ ਜੀ, ਦੀਵਾਲੀ ਦੇ ਦਿਓ ਸਾਨੂੰ, ਉਹ ਸਭ ਕੁਛ ਲੈ ਜਾਂਦੇ ਆ, ਸਫਾਈ ਕੁਛ ਨਹੀਂ। ਗਾਹਕ ਇੰਨਾ ਜ਼ਿਆਦਾ ਫਰਕ ਹੈ, ਇਹੀ 4-5 ਦਿਨ ਹੈ ਫੈਸਟੀਵਲ ਦੇ, ਤੁਹਾਨੂੰ ਪਤਾ ਦੀਵਾਲੀ ਦੇ ਵਿੱਚ ਸਾਰੇ ਕੰਮ ਨਿਕਲਣੇ ਆ, ਉਹਦੇ ਵਿੱਚ ਹੀ ਗਾਹਕ ਅੰਦਰ ਹੀ ਨਹੀਂ ਆਉਂਦਾ, ਬਾਹਰੋਂ ਵੇਖ ਵੇਖ ਕੇ ਨਿਕਲ ਜਾਂਦਾ, ਨਾ ਗੱਡੀ ਲਾਉਣ ਦੀ ਜਗ੍ਹਾ ਨਾ ਕੁਛ।
ਅਸੀਂ ਪੱਟੀ ਲਾਗੇ ਜੀ, ਪਿੰਡ ਕੈਰੋਂ ਤੋਂ, ਇੱਥੋਂ ਰਾਮ ਬਾਗੋਂ ਸਮਾਨ ਲੈਣ ਆਈਦਾ ਜੀ। ਹਫ਼ਤੇ 'ਚ ਦੋ ਗੇੜੇ ਵੀ ਲੱਗ ਜਾਂਦੇ, ਤਿੰਨ ਵੀ ਲੱਗ ਜਾਂਦੇ ਜੀ। ਪਰ ਇੱਥੋਂ ਦਾ ਹਾਲਾਤ ਏਡੇ ਮਾੜੇ ਆ ਜੀ, ਨਾ ਤੇ ਅਸੀਂ ਗੱਡੀ ਡੱਕ ਸਕਦੇ ਆ, ਗੰਦ ਤੁਹਾਡੇ ਸਾਹਮਣੇ ਆ ਜੀ, ਪੈਰਾਂ ਦੇ ਥੱਲੇ ਵਣ ਡਿਆ ਚਿੱਕੜ, ਉੱਤੋਂ ਓਵਰਫਲੋ ਹੋ ਕੇ ਸੜਕ ਦੇ ਉੱਤੋਂ ਦੀ ਪਾਣੀ ਆ ਰਿਹਾ ਗੰਦਾ, ਸਮੈਲ ਆ ਰਹੀ ਆ, ਖਲੋਣ ਨੂੰ ਤੁਸੀਂ 10 ਮਿੰਟ ਖਲੋ ਨਹੀਂ ਸਕਦੇ ਦੁਕਾਨ ਦੇ ਅੰਦਰ। ਕੀ ਕਰੋਗੇ ਜੀ ਇਹਨਾਂ ਦੇ ਹਾਲਾਤ, ਇਹਨਾਂ ਦਾ ਤਾਂ ਬੇੜਾ ਗਰਕ ਹੋ ਗਿਆ ਜੀ। ਸਰਕਾਰ ਦਾ ਤਾਂ ਤੁਸੀਂ ਨਾਂ ਹੀ ਨਾ ਲਓ ਜੀ, ਸਰਕਾਰ ਹੋਵੇ ਤੇ ਫਿਰ ਇਹ ਕੰਮ ਹੋਣਗੇ। ਹੋਣਾ ਤੇ ਜੇ ਕੋਈ ਸਰਕਾਰ ਕੋਈ ਚੰਗੀ ਆਵੇ ਤੇ ਫੇਰ ਹੀ ਕੋਈ ਗੱਲ ਬਣਨੀ ਹੈ ਜੀ। ਇਹ ਤੇ ਸਾਰੀ ਜਿਹੜੀ ਵੀ ਆਉਂਦੀ ਹੈ, ਬਸ ਇੱਕ ਇੱਕ ਦੂਜੇ ਦੇ ਚੱਟੇ ਵੱਟੇ ਹੀ ਆ ਰਹੇ ਜੀ ਬਸ।
ਕਹਿੰਦੇ ਕਿ ਜਹਾਂ ਸਵੱਛਤਾ ਵਹੀਂ ਪ੍ਰਭੂਤਾ, ਤੇ ਇਤਫਾਕ ਦੇ ਨਾਲ ਅਸੀਂ ਅੰਮ੍ਰਿਤਸਰ ਨੂੰ ਗੁਰੂ ਨਗਰੀ ਆਖਦੇ ਹਾਂ। ਪਰ ਗੱਲ ਕੀਤੀ ਜਾਵੇ ਸਾਫ਼ ਸਫਾਈ ਤੇ ਸੀਵਰੇਜ ਪ੍ਰਣਾਲੀ ਦੀ, ਉਹ ਪੂਰੀ ਤਰ੍ਹਾਂ ਠੱਪ ਹੈ। ਇਸ ਵਕਤ ਅਸੀਂ ਰਾਮਬਾਗ ਚਰਚ ਦੇ ਨਜ਼ਦੀਕ ਮੌਜੂਦ ਹਾਂ, ਜਿੱਥੇ ਲੱਖਾਂ ਕਰੋੜਾਂ ਰੁਪਇਆਂ ਦਾ ਵਪਾਰ ਹੈ, ਪਰ ਸਹੂਲਤਾਂ ਨਾ ਦੇ ਬਰਾਬਰ।
ਜਿਹੜਾ ਸੀਵਰੇਜ ਹੈ ਉਹ ਓਵਰਫਲੋ ਹੋ ਚੁੱਕਾ ਹੈ ਤੇ ਸਾਫ਼ ਸਫਾਈ ਹੋ ਨਹੀਂ ਰਹੀ, ਜਿਸ ਨਾਲ ਦੁਕਾਨਦਾਰ ਪਰੇਸ਼ਾਨ ਨੇ, ਉਹਨਾਂ ਦੇ ਗ੍ਰਾਹਕ ਵੀ ਪਰੇਸ਼ਾਨ ਨੇ। ਸੋ ਵੱਡੇ ਵੱਡੇ ਦਾਅਵੇ ਕੀਤੇ ਜਾ ਰਹੇ ਨੇ ਨਗਰ ਨਿਗਮ ਵੱਲੋਂ, ਪਰ ਜ਼ਮੀਨੀ ਹਕੀਕਤ ਜਿਹੜੀ ਉਹ ਕੁਝ ਹੋਰ ਹੀ ਹੈ। ਸੋ ਉਮੀਦ ਕਰਦੇ ਹਾਂ ਕਿ ਤਿਉਹਾਰੀ ਸੀਜ਼ਨ ਚੱਲ ਰਿਹਾ ਹੈ ਤੇ ਨਗਰ ਨਿਗਮ ਵੱਲੋਂ ਸਾਫ਼ ਸਫਾਈ ਵੱਲ ਧਿਆਨ ਦਿੱਤਾ ਜਾਵੇਗਾ। ਸਹਿਯੋਗੀ ਰਾਕੇਸ਼ ਕੁਮਾਰ ਦੇ ਨਾਲ ਵਿਜੇ ਕੁਮਾਰ, Fastway ਨਿਊਜ਼, ਅੰਮ੍ਰਿਤਸਰ।